ਆਦੇਸ਼, ਆਦੇਸ਼, ਆਦੇਸ਼! ਕਿਸਾਨਾਂ ਲਈ ਆ ਗਏ ਆਦੇਸ਼। ਹਾਈ ਕੋਰਟ ਤੋਂ ਸਖਤ ਆਦੇਸ਼ ਆ ਗਏ ਨੇ ਕਿਸਾਨਾਂ ਦੇ ਲਈ। ਖੁਸ਼ ਹੋ ਜਾਓ ਕਿਸਾਨ ਵੀਰੋ ਭਰਾਵੋ, ਦਿੱਲੀ ਦੇ ਰਾਹ ਖੋਲਣ ਦੀ ਕਲੀਨ ਚਿੱਟ ਮਿਲ ਗਈ ਹੈ। ਸ਼ੰਭੂ ਬਾਰਡਰ, ਜਿੱਥੇ ਕਿ ਬਹੁਤ ਭਾਰੀ ਲੜਾਈ ਹੋਈ ਸੀ ਕਿਸਾਨਾਂ ਤੇ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ, ਹਰਿਆਣਾ ਪੁਲਿਸ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਸੀ, ਜਿੱਥੇ ਬਹੁਤ ਸਾਰੇ ਕਿਸਾਨ ਵੀਰ ਫੱਟੜ ਵੀ ਹੋਏ ਸੀ। ਸਭ ਤੋਂ ਲੰਬਾ ਧਰਨਾ, ਕਿਸਾਨ ਅੰਦੋਲਨ ਦਾ ਸਭ ਤੋਂ ਲੰਬਾ ਧਰਨਾ ਜੋ ਚੱਲਿਆ, ਉਹ ਸ਼ੰਭੂ ਬੈਰੀਅਰ ਤੇ ਚੱਲਿਆ, ਜੋ ਅੱਜ ਵੀ ਚੱਲ ਰਿਹਾ। ਹੁਣ ਹੋ ਜਾਓ ਖੁਸ਼, ਕਿਉਂਕਿ high court, Punjab Haryana high court Chandigarh ਨੇ ਇਹ ਨੋਟਿਸ ਜਾਰੀ ਕਰ ਦਿੱਤਾ। ਇੱਕ ਹਫ਼ਤੇ ਦੇ ਵਿੱਚ ਵਿੱਚ ਕਹਿੰਦੇ ਚੱਕ ਲਓ ਬੈਰੀਕੇਡ। ਜੀ ਹਾਂ, ਹਰਿਆਣਾ ਸਰਕਾਰ ਨੂੰ ਕਹਿਤਾ ਕਿ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਬੋਲ ਦਿੱਤਾ ਜਾਵੇ, ਇੱਕ ਹਫ਼ਤੇ ਦੇ ਵਿੱਚ ਬੈਰੀਕੇਡਿੰਗ ਚੱਕ ਦਿਓ, ਰੋਡ ਖਾਲੀ ਕਰ ਦਿਓ, ਕਿਸਾਨਾਂ ਨੂੰ ਜਾਣ ਦਿਓ ਸਿੱਧਾ ਦਿੱਲੀ। ਹੁਣ ਨਹੀਂ ਆਵੇਗੀ ਰਾਹ ਦੇ ਵਿੱਚ ਕੋਈ ਰੁਕਾਵਟ। ਹੁਣ ਤੁਸੀਂ ਬਿਨਾਂ ਬੈਰੀਕੇਡਿੰਗ ਤੋਂ ਲੰਘ ਸਕਦੇ ਹੋ। ਜੀ ਹਾਂ, ਦਿੱਲੀ ਨੂੰ ਜਾ ਸਕਦੇ ਹੋ। ਕਿਸਾਨ ਆਪਣੀਆਂ ਮੰਗਾਂ ਲੈ ਕੇ ਆਪਣੇ ਹੱਕ ਮੰਗਣ ਜਾ ਸਕਦੇ ਨੇ ਦਿੱਲੀ। ਵੱਡੀ ਖਬਰ, ਪੰਜਾਬ ਹਰਿਆਣਾ ਹਾਈ ਕੋਰਟ ਨੇ ਦਿੱਤੀ ਹਰੀ ਝੰਡੀ, ਕਿਸਾਨ ਕਰਤੇ ਖੁਸ਼। ਝੋਨਾ ਬੀਜ ਲਿਆ, ਵਿਹਲੇ ਹੋ ਗਏ, ਪਾਣੀ ਕੁਦਰਤ ਆਪੇ ਲਾਈ ਜਾਂਦਾ। ਤੇ ਚਲੋ ਫਿਰ ਜੋ ਮੰਗਾਂ ਰਹਿ ਗਈਆਂ ਮਨਾਉਣ ਲਈ ਖਿੱਚ ਲਓ ਤਿਆਰੀ, ਦਿੱਲੀ ਵੱਲ ਨੂੰ ਕੂਚ ਕਰਨ ਦੀ ਵਾਰੀ ਫੇਰ ਆ ਗਈ ਆ। ਕਿਸਾਨ ਭਰਾਵੋ, ਤਿਆਰ ਰਹੋ, ਕਿਉਂਕਿ ਹੁਣ ਤਾਂ ਰਾਹ ਵੀ ਸਾਫ਼ ਹੋ ਗਏ। ਹਰਿਆਣੇ ਵਾਲਾ ਬੈਰੀਗੇਡ, ਸ਼ੰਭੂ ਬੈਰੀਅਰ ਦਾ ਬੈਰੀਗੇਡ, ਜਿਹੜਾ ਕਿ ਸਭ ਤੋਂ ਸਖਤ ਬੈਰੀਗੇਡ ਮੰਨਿਆ ਜਾਂਦਾ, ਸ਼ੰਭੂ ਬਾਰਡਰ ਦੇ ਉੱਤੇ ਹੀ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਰੋਕਿਆ ਗਿਆ ਸੀ। ਹਾਈ ਕੋਰਟ ਨੇ ਸਖਤ ਆਦੇਸ਼ ਦਿੱਤੇ, ਇੱਕ ਹਫ਼ਤੇ ਦੇ ਵਿੱਚ ਚੱਕ ਦਿਓ ਬੈਰੀਗੇਡ, ਕਿਸਾਨਾਂ ਨੂੰ ਗੱਲਾਂ ਬਾਤਾਂ ਕਰਨ ਜਾਣ ਦਿਓ ਸਿੱਧਾ ਦਿੱਲੀ। ਚਾਹੇ ਹੁਣ ਤੁਸੀਂ ਮੋਦੀ ਸਾਹਿਬ ਨਾਲ ਮੀਟਿੰਗਾਂ ਕਰੋ, ਚਾਹੇ ਅਮਿਤ ਸ਼ਾਹ ਨਾਲ ਕਰੋ, ਤੁਹਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮਿਲ ਗਈ ਏ ਹਰੀ ਝੰਡੀ, ਹਰੀ ਝੰਡੀ, ਹਰੀ ਝੰਡੀ। ਚਲੋ ਫਿਰ ਦਿੱਲੀ ਨੂੰ ਕਰ ਦੋ ਕੂਚ। ਪੰਜਾਬ ਹਰਿਆਣਾ ਬਾਰਡਰ ਤੇ ਜੋ ਬੈਰੀਕੇਡਿੰਗ, ਸਭ ਤੋਂ ਵੱਧ ਬੈਰੀਕੇਡਿੰਗ ਜੋ ਕਿ ਸ਼ੰਭੂ ਬਾਰਡਰ ਤੇ ਅੱਜ ਵੀ ਬੈਰੀਕੇਡਿੰਗ ਕੀਤੀ ਹੋਈ ਆ, ਇਹਨੂੰ ਖਤਮ ਕਰਨ ਦੇ, ਇਹਨੂੰ ਹਟਾਉਣ ਦੇ ਆਦੇਸ਼ ਆ ਚੁੱਕੇ ਆ। ਇਹ ਆਦੇਸ਼ ਦਿੱਤੇ ਆ ਮਾਨਯੋਗ ਅਦਾਲਤ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ। ਕਿਸਾਨ ਵੀਰਾਂ ਲਈ ਬੜੀ ਖੁਸ਼ੀ ਦੀ ਖਬਰ ਆ। ਇਹ ਵੀਡੀਓ ਨੂੰ ਕਿਸਾਨ ਵੀਰੋ ਜਰੂਰ ਸ਼ੇਅਰ ਇੱਕ ਦੂਜੇ ਨਾਲ ਕਰਿਓ, ਸਾਂਝਾ ਕਰਿਓ। ਬਹੁਤ ਵੱਡੀ ਇਹ ਖੁਸ਼ੀ ਦੀ ਖਬਰ ਆ, ਕਿਉਂਕਿ ਸਭ ਤੋਂ ਪਹਿਲਾਂ ਰਾਹ ਆਪਣਾ ਉਹੀ ਰੋਕਿਆ ਜਾਂਦਾ ਸੀ। ਅਗਰ ਰਾਹ ਖੁੱਲ ਗਏ, ਸਮਝ ਲਓ ਆਪਣੇ ਮਸਲਿਆਂ ਦੇ ਰਾਹ ਖੁੱਲ ਗਏ, ਆਪਣੇ ਮਸਲੇ ਹੱਲ ਕਰਨ ਦੇ ਰਾਹ ਖੁੱਲ ਗਏ, ਕਿਉਂਕਿ ਸੜਕਾਂ ਦੇ ਉੱਪਰ ਹੀ ਆਪਾਂ ਨੂੰ ਰੋਕਿਆ ਜਾਂਦਾ ਸੀ। ਆਪਣੇ ਸੜਕਾਂ ਵਾਲੇ ਰਾਹ ਖੁੱਲ ਗਏ, ਸਮਝ ਲਓ ਆਪਣੀਆਂ ਗੱਲਾਂ ਬਾਤਾਂ ਦੇ ਰਾਹ ਖੁੱਲ ਗਏ। ਤਾਂ ਕਰਕੇ ਬੜੀ ਵੱਡੀ ਖੁਸ਼ੀ ਦੀ ਖਬਰ ਆ। ਕਰ ਦਿਓ ਕਿਸਾਨ ਵੀਰੋ ਸ਼ੇਅਰ ਇੱਕ ਦੂਜੇ ਨਾਲ, ਇਹ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨਾਂ ਦੇ ਵਿੱਚ ਪਹੁੰਚਾਓ ਤੇ ਖੁਸ਼ੀਆਂ ਮਨਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।